ਸਤਿ ਸ੍ਰੀ ਅਕਾਲ। ਅੱਜ ਅਸੀਂ ਗੱਲ ਕਰਾਂਗੇ B S F ਯਾਨੀ ਬਾਰਡਰ ਸਿਕਿਉਰਿਟੀ ਫੋਰਸ ਦੀ ਇੱਕ ਨਵੀਂ ਭਰਤੀ ਬਾਰੇ। ਇਹ ਦੋ ਹਜ਼ਾਰ ਪੱਚੀ ਦੀ ਭਰਤੀ ਹੈ, ਖਾਸ ਕਰਕੇ ਉਹਨਾਂ ਦੇ ਕਮਿਊਨੀਕੇਸ਼ਨ ਸੈਟਅਪ ਲਈ। ਸਾਡੇ ਕੋਲ ਇਹਦਾ ਪੂਰਾ ਸਰਕਾਰੀ ਨੋਟੀਫਿਕੇਸ਼ਨ ਹੈ।
ਹਾਂਜੀ, ਸਤਿ ਸ਼੍ਰੀ ਅਕਾਲ। ਇਹ ਭਰਤੀ ਹੈੱਡ ਕਾਂਸਟੇਬਲ ਰੇਡੀਓ ਆਪਰੇਟਰ, ਮਤਲਬ H C R O, ਤੇ ਹੈੱਡ ਕਾਂਸਟੇਬਲ ਰੇਡੀਓ ਮਕੈਨਿਕ ਯਾਨੀ H C R M ਲਈ ਹੈ। ਤਾਂ ਆਜੋ ਦੇਖੀਏ ਇਹਦੇ ਵਿੱਚ ਮੁੱਖ ਗੱਲਾਂ ਕੀ ਨੇ।
ਬਿਲਕੁਲ, ਸਾਡਾ ਮਕਸਦ ਇਹੀ ਹੈ ਕਿ ਇਸ ਭਰਤੀ ਦੀਆਂ ਜ਼ਰੂਰੀ ਸ਼ਰਤਾਂ ਤੇ ਸਾਰੀ ਪ੍ਰਕਿਰਿਆ ਨੂੰ ਸੌਖੇ ਤਰੀਕੇ ਨਾਲ ਸਮਝਾਇਆ ਜਾਵੇ। ਤਾਂ ਸਭ ਤੋਂ ਪਹਿਲਾਂ ਇਹ ਦੱਸੋ ਕਿ ਇਹ ਪੋਸਟਾਂ ਕਿਸ ਤਰ੍ਹਾਂ ਦੀਆਂ ਨੇ ਤੇ ਤਨਖਾਹ ਵਗੈਰਾ ਕੀ ਹਿਸਾਬ ਕਿਤਾਬ ਹੈ?
ਦੇਖੋ, ਇਹ ਗਰੁੱਪ ਸੀ ਦੀਆਂ ਪੋਸਟਾਂ ਨੇ, ਮਤਲਬ ਨਾਨ ਗਜ਼ਟਿਡ। ਸ਼ੁਰੂਆਤ 'ਚ ਤਾਂ ਇਹ ਟੈਂਪਰੇਰੀ ਹੁੰਦੀਆਂ ਨੇ, ਪਰ ਚੰਗੀ ਗੱਲ ਇਹ ਹੈ ਕਿ ਬਾਅਦ 'ਚ ਪੱਕੇ ਹੋਣ ਦੀ ਪੂਰੀ ਸੰਭਾਵਨਾ ਹੁੰਦੀ ਹੈ।
ਅੱਛਾ।
ਤਨਖਾਹ ਦਾ ਪੇ ਲੈਵਲ ਚਾਰ ਹੈ, ਯਾਨੀ ਪੱਚੀ ਹਜ਼ਾਰ ਪੰਜ ਸੌ ਰੁਪਏ ਤੋਂ ਸ਼ੁਰੂ ਹੋ ਕੇ ਇਕਿਆਸੀ ਹਜ਼ਾਰ ਸੌ ਰੁਪਏ ਤੱਕ। ਨਾਲੇ ਜਿਹੜੇ ਭੱਤੇ ਵਗੈਰਾ ਹੁੰਦੇ ਨੇ, ਉਹ ਵੱਖਰੇ।
ਠੀਕ ਹੈ। ਤੇ ਖਾਲੀ ਥਾਵਾਂ ਕਿੰਨੀਆਂ ਕੁ ਨੇ?
ਐਚ ਆਰ ਓ ਲਈ ਕੁੱਲ ਤਿੰਨ ਸੌ ਪੰਜਾਹ ਨੇ ਤੇ ਐਚ ਆਰ ਐਮ ਲਈ ਦੋ ਸੌ ਗਿਆਰਾਂ। ਇਹਨਾਂ ਵਿੱਚ ਅੱਗੇ ਵੱਖ-ਵੱਖ ਕੈਟਾਗਰੀਆਂ ਜਿਵੇਂ general, O B C, S C, S T, E W S ਤੇ ਜਿਹੜੇ ਡਿਪਾਰਟਮੈਂਟ ਵਾਲੇ ਨੇ, ਉਹਨਾਂ ਲਈ ਵੰਡ ਕੀਤੀ ਹੋਈ ਹੈ। ਤੇ ਇੱਕ ਹੋਰ ਚੰਗੀ ਗੱਲ, B S F ਕੁੜੀਆਂ ਨੂੰ ਵੀ ਪੂਰਾ ਉਤਸ਼ਾਹਿਤ ਕਰ ਰਹੀ ਹੈ ਅਪਲਾਈ ਕਰਨ ਲਈ।
ਇਹ ਤਾਂ ਵਧੀਆ ਗੱਲ ਹੈ। ਅੱਛਾ, ਫਿਰ ਇਹ ਦੱਸੋ ਕਿ ਕੌਣ-ਕੌਣ ਅਪਲਾਈ ਕਰ ਸਕਦਾ? ਮਤਲਬ ਅ, ਪੜ੍ਹਾਈ ਵਗੈਰਾ ਕੀ ਚਾਹੀਦੀ ਹੈ?
ਹਾਂ ਜੀ, ਵਿੱਦਿਅਕ ਯੋਗਤਾ ਲਈ ਨਾ ਦੋ ਆਪਸ਼ਨਾਂ ਨੇ। ਪਹਿਲੀ ਤਾਂ ਇਹ ਕਿ ਬਾਰ੍ਹਵੀਂ ਪਾਸ ਹੋਵੇ, ਪਰ ਜ਼ਰੂਰੀ ਹੈ ਕਿ ਫਿਜ਼ਿਕਸ, ਕੈਮਿਸਟਰੀ ਤੇ ਮੈਥ ਯਾਨੀ P C M ਨਾਲ ਕੀਤੀ ਹੋਵੇ ਤੇ ਘੱਟੋ-ਘੱਟ ਸੱਠ ਪਰਸੈਂਟ ਨੰਬਰ ਹੋਣ ਕੁੱਲ ਮਿਲਾ ਕੇ।
ਸੱਠ ਪਰਸੈਂਟ P C M ਨਾਲ, ਠੀਕ। ਤੇ ਦੂਜੀ ਆਪਸ਼ਨ?
ਦੂਜੀ ਆਪਸ਼ਨ ਇਹ ਹੈ ਕਿ ਜੇ ਬਾਰ੍ਹਵੀਂ ਚ P C M ਨਹੀਂ ਹੈਗੀ ਤਾਂ ਦਸਵੀਂ ਪਾਸ ਹੋਵੇ, ਪਰ ਨਾਲ ਰੇਡੀਓ ਤੇ ਟੀਵੀ ਜਾਂ ਇਲੈਕਟ੍ਰੋਨਿਕਸ ਜਾਂ ਕੰਪਿਊਟਰ ਆਪਰੇਟਰ, ਪ੍ਰੋਗਰਾਮਿੰਗ ਅਸਿਸਟੈਂਟ, ਇਸ ਤਰ੍ਹਾਂ ਦੇ ਕਿਸੇ ਟ੍ਰੇਡ ਵਿੱਚ ਦੋ ਸਾਲ ਦਾ I T I certificate ਹੋਵੇ।
ਅੱਛਾ, ਯਾਨੀ ਕਿ ਸਾਇੰਸ ਸਟੂਡੈਂਟਸ ਲਈ ਵੀ ਰਾਹ ਹੈ ਤੇ I T I ਵਾਲਿਆਂ ਲਈ ਵੀ।
ਬਿਲਕੁਲ। ਉਮਰ ਦੀ ਗੱਲ ਕਰੀਏ ਤਾਂ ਜਨਰਲ ਕੈਟਾਗਰੀ ਲਈ ਅਠਾਰਾਂ ਤੋਂ ਪੱਚੀ ਸਾਲ। ਇਹ ਉਮਰ ਅਰਜ਼ੀ ਦੀ ਆਖਰੀ ਤਰੀਕ ਯਾਨੀ ਤੇਈ ਸਤੰਬਰ ਦੋ ਹਜ਼ਾਰ ਪੱਚੀ ਤੱਕ ਦੇਖੀ ਜਾਊਗੀ।
ਤੇ ਜਿਹੜੇ ਰਿਜ਼ਰਵਡ ਕੈਟਾਗਰੀ ਵਾਲੇ ਨੇ, ਉਹਨਾਂ ਲਈ?
ਉਹਨਾਂ ਲਈ ਛੂਟ ਹੈ। ਐਸ ਸੀ ਤੇ ਐਸ ਟੀ ਨੂੰ ਪੰਜ ਸਾਲ ਦੀ ਛੋਟ ਹੈ, ਮਤਲਬ ਤੀਹ ਸਾਲ ਤੱਕ, ਤੇ O B C ਨੂੰ ਤਿੰਨ ਸਾਲ ਦੀ, ਯਾਨੀ ਅਠਾਈ ਸਾਲ ਤੱਕ। ਇਸ ਤੋਂ ਇਲਾਵਾ ਜਿਹੜੇ ਸਾਬਕਾ ਫੌਜੀ ਨੇ ਜਾਂ ਵਿਧਵਾ, ਤਲਾਕਸ਼ੁਦਾ ਔਰਤਾਂ, ਉਹਨਾਂ ਲਈ ਵੀ ਸਰਕਾਰ ਦੇ ਨਿਯਮਾਂ ਮੁਤਾਬਿਕ ਛੂਟ ਮਿਲਦੀ ਹੈ।
ਠੀਕ ਹੈ, ਪੜ੍ਹਾਈ ਤੇ ਉਮਰ ਹੋ ਗਈ। ਹੁਣ ਸਰੀਰਕ ਮਾਪਦੰਡਾਂ ਬਾਰੇ ਦੱਸੋ, ਕੱਦ ਕਾਠ ਵਗੈਰਾ।
ਹਾਂਜੀ, ਉਹ ਵੀ ਬਹੁਤ ਜ਼ਰੂਰੀ ਹੈ। ਪੁਰਸ਼ ਉਮੀਦਵਾਰਾਂ ਲਈ ਕੱਦ ਘੱਟੋ-ਘੱਟ ਇੱਕ ਸੌ ਅਠਾਹਠ ਸੈਂਟੀਮੀਟਰ ਚਾਹੀਦਾ ਹੈ।
ਤੇ ਔਰਤਾਂ ਲਈ?
ਔਰਤਾਂ ਲਈ ਇੱਕ ਸੌ ਸਤਾਵਨ ਸੈਂਟੀਮੀਟਰ। ਪਰ ਹਾਂ, ਜਿਹੜੇ ਪਹਾੜੀ ਇਲਾਕਿਆਂ ਤੋਂ ਨੇ, ਜਿਵੇਂ ਗੜਵਾਲੀ, ਕੁਮਾਊਣੀ, ਗੋਰਖਾ, ਡੋਗਰਾ, ਮਰਾਠਾ ਜਾਂ ਫਿਰ ਉੱਤਰ ਪੂਰਬੀ ਰਾਜਾਂ ਦੇ ਨੇ, ਉਹਨਾਂ ਲਈ ਥੋੜ੍ਹੀ ਛੋਟ ਹੈ। ਮੁੰਡਿਆਂ ਲਈ ਇੱਕ ਸੌ ਪੈਂਹਠ ਸੈਂਟੀਮੀਟਰ ਤੇ ਕੁੜੀਆਂ ਲਈ ਇੱਕ ਸੌ ਪਚਵੰਜਾ ਸੈਂਟੀਮੀਟਰ।
ਆਦੀਵਾਸੀਆਂ ਲਈ ਹੋਰ ਵੀ ਛੋਟ ਹੈ।
ਤੇ ਛਾਤੀ ਦਾ ਮਾਪ ਸਿਰਫ ਪੁਰਸ਼ਾਂ ਲਈ ਹੁੰਦਾ ਹੈ?
ਹਾਂਜੀ, ਸਿਰਫ ਪੁਰਸ਼ਾਂ ਲਈ, ਬਿਨਾਂ ਫੁਲਾਏ ਅੱਸੀ ਸੈਂਟੀਮੀਟਰ ਤੇ ਫੁਲਾ ਕੇ ਪਚਾਸੀ ਸੈਂਟੀਮੀਟਰ, ਮਤਲਬ ਪੰਜ ਸੈਂਟੀਮੀਟਰ ਦਾ ਫੁਲਾ ਜ਼ਰੂਰੀ ਹੈ।
ਠੀਕ ਹੈ। ਚਲੋ, ਹੁਣ ਸਭ ਤੋਂ ਅਹਿਮ ਗੱਲ, ਚੋਣ ਕਿਵੇਂ ਹੋਵੇਗੀ? ਕਿੰਨੇ ਪੜਾਅ ਨੇ ਇਹ?
ਇਹਦੇ ਮੁੱਖ ਤੌਰ ਤੇ ਤਿੰਨ ਪੜਾਅ ਨੇ, ਫੇਜ਼ ਇੱਕ, ਫੇਜ਼ ਦੋ ਤੇ ਫੇਜ਼ ਤਿੰਨ।
ਪਹਿਲੇ ਫੇਜ਼ 'ਚ ਕੀ ਹੋਊਗਾ?
ਪਹਿਲੇ ਫੇਜ਼ 'ਚ ਹੋਣਗੇ P S T ਤੇ P E T। P S T ਯਾਨੀ ਫਿਜ਼ੀਕਲ ਸਟੈਂਡਰਡ ਟੈਸਟ, ਜਿਹਦੇ ਵਿੱਚ ਕੱਦ, ਛਾਤੀ, ਵਜ਼ਨ ਚੈੱਕ ਹੋਊਗਾ, ਤੇ P E T ਯਾਨੀ ਫਿਜ਼ੀਕਲ ਐਫੀਸ਼ੀਐਂਸੀ ਟੈਸਟ, ਇਹਦੇ ਵਿੱਚ ਭੱਜਣ ਵਾਲੇ ਕੰਮ ਹੋਣਗੇ।
ਕੀ ਕੀ ਹੋਊਗਾ ਪੀਈਟੀ 'ਚ?
ਪੁਰਸ਼ਾਂ ਲਈ ਇੱਕ ਪੁਆਇੰਟ ਛੇ ਕਿਲੋਮੀਟਰ ਦੀ ਦੌੜ ਸਾਢੇ ਛੇ ਮਿੰਟ 'ਚ, ਗਿਆਰਾਂ ਫੁੱਟ ਦੀ ਲੰਬੀ ਛਾਲ ਤਿੰਨ ਚਾਂਸ ਮਿਲਣਗੇ ਤੇ ਸਾਢੇ ਤਿੰਨ ਫੁੱਟ ਦੀ ਉੱਚੀ ਛਾਲ ਤਿੰਨ ਚਾਂਸ। ਔਰਤਾਂ ਲਈ ਅੱਠ ਸੌ ਮੀਟਰ ਦੀ ਦੌੜ ਚਾਰ ਮਿੰਟ 'ਚ, ਨੌਂ ਫੁੱਟ ਦੀ ਲੰਬੀ ਛਾਲ ਤੇ ਤਿੰਨ ਫੁੱਟ ਦੀ ਉੱਚੀ ਛਾਲ, ਇਹਨਾਂ ਲਈ ਵੀ ਤਿੰਨ ਤਿੰਨ ਚਾਂਸ ਹੋਣਗੇ।
ਇਹ ਤਾਂ ਕੁਆਲੀਫਾਈਂਗ ਹੀ ਹੁੰਦਾ ਹੋਣਾ?
ਹਾਂਜੀ, ਇਹਦੇ ਕੋਈ ਨੰਬਰ ਨਹੀਂ, ਬਸ ਪਾਸ ਕਰਨਾ ਜ਼ਰੂਰੀ ਹੈ। ਜਿਹੜੇ ਇਹ ਪਾਸ ਕਰਨਗੇ, ਉਹੀ ਅਗਲੇ ਫੇਜ਼ 'ਚ ਜਾਣਗੇ।
ਠੀਕ ਹੈ, ਤੇ ਦੂਜਾ ਫੇਜ਼?
ਦੂਜਾ ਫੇਜ਼ ਹੈਗਾ ਕੰਪਿਊਟਰ ਬੇਸਡ ਟੈਸਟ ਯਾਨੀ C B T। Online paper ਹੋਊਗਾ, ਸੌ ਸਵਾਲ ਹੋਣਗੇ, ਸਾਰੇ ਆਬਜੈਕਟਿਵ ਟਾਈਪ M C Q। ਕੁੱਲ ਦੋ ਸੌ ਨੰਬਰਾਂ ਦਾ ਪੇਪਰ, ਮਤਲਬ ਹਰ ਸਵਾਲ ਦੋ ਨੰਬਰ ਦਾ।
ਤੇ ਸਿਲੇਬਸ ਕੀ ਹੋਊਗਾ? ਕਿਹੜੇ ਵਿਸ਼ੇ?
ਸਿਲੇਬਸ ਵਿੱਚ ਦੇਖੋ, ਫਿਜ਼ਿਕਸ ਦੇ ਚਾਲੀ ਸਵਾਲ ਅੱਸੀ ਨੰਬਰ, ਮੈਥਮੈਟਿਕਸ ਦੇ ਵੀਹ ਸਵਾਲ ਚਾਲੀ ਨੰਬਰ, ਕੈਮਿਸਟਰੀ ਦੇ ਵੀਹ ਸਵਾਲ ਚਾਲੀ ਨੰਬਰ ਤੇ ਬਾਕੀ ਦੇ ਵੀਹ ਸਵਾਲ ਚਾਲੀ ਨੰਬਰ ਇੰਗਲਿਸ਼ ਤੇ ਜਨਰਲ ਨੌਲੇਜ ਦੇ ਮਿਲਾ ਕੇ ਹੋਣਗੇ। ਪੇਪਰ ਹਿੰਦੀ ਤੇ ਅੰਗਰੇਜ਼ੀ ਦੋਵਾਂ ਭਾਸ਼ਾਵਾਂ 'ਚ ਹੋਊਗਾ।
ਇਹਦੇ 'ਚ ਨੈਗੇਟਿਵ ਮਾਰਕਿੰਗ ਵੀ ਹੈਗੀ ਹੈ?
ਹਾਂ, ਇਹ ਜ਼ਰੂਰ ਧਿਆਨ ਰੱਖਣਾ ਪੈਣਾ ਹੈ। ਹਰ ਗਲਤ ਜਵਾਬ ਲਈ ਜ਼ੀਰੋ ਪੁਆਇੰਟ ਦੋ ਪੰਜ ਨੰਬਰ ਕੱਟੇ ਜਾਣਗੇ, ਯਾਨੀ ਚਾਰ ਗਲਤ ਜਵਾਬਾਂ ਤੇ ਇੱਕ ਸਹੀ ਸਵਾਲ ਦੇ ਨੰਬਰ ਗਏ।
ਅੱਛਾ, ਤਾਂ ਤੁੱਕੇਬਾਜ਼ੀ ਤੋਂ ਬਚਣਾ ਪਊਗਾ। ਫੇਰ ਆਉਂਦਾ ਤੀਜਾ ਪੜਾਅ।
ਹਾਂਜੀ, ਤੀਜਾ ਤੇ ਆਖਰੀ ਪੜਾਅ। ਇਹਦੇ ਵਿੱਚ ਪਹਿਲਾਂ ਤਾਂ ਹੋਊਗੀ ਡਾਕੂਮੈਂਟ ਵੈਰੀਫਿਕੇਸ਼ਨ, ਯਾਨੀ ਕਾਗਜ਼ ਪੱਤਰ ਚੈੱਕ ਹੋਣਗੇ। ਫਿਰ ਜਿਹੜੇ H C R O ਲਈ ਨੇ, ਉਹਨਾਂ ਦਾ ਇੱਕ ਡਿਕਟੇਸ਼ਨ ਟੈਸਟ ਹੋਊਗਾ ਪੰਜਾਹ ਨੰਬਰ ਦਾ। ਇਹਦੇ 'ਚ ਅੰਗਰੇਜ਼ੀ 'ਚ ਲਿਖਣਾ ਹੋਊਗਾ ਜੋ ਬੋਲਿਆ ਜਾਊਗਾ, ਸਪੈਲਿੰਗ ਤੇ ਗ੍ਰਾਮਰ ਚੈੱਕ ਹੋਊਗੀ। ਨਾਲ ਹੀ ਇੱਕ ਪੈਰਾਗ੍ਰਾਫ ਰੀਡਿੰਗ ਟੈਸਟ ਵੀ ਹੈ ਆਰ ਓ ਵਾਲਿਆਂ ਲਈ, ਪਰ ਉਹ ਸਿਰਫ ਕੁਆਲੀਫਾਈਂਗ ਹੈ, ਉਹਦੇ ਨੰਬਰ ਨਹੀਂ ਜੁੜਨੇ।
ਮਤਲਬ ਮੈਰਿਟ ਕਿਵੇਂ ਬਣੂਗੀ?
H C R M ਲਈ ਮੈਰਿਟ ਸਿਰਫ C B T ਦੇ ਦੋ ਸੌ ਨੰਬਰਾਂ 'ਚੋਂ ਬਣੂਗੀ, ਪਰ H C R O ਲਈ ਮੈਰਿਟ C B T ਦੇ ਦੋ ਸੌ ਨੰਬਰ ਤੇ ਡਿਕਟੇਸ਼ਨ ਟੈਸਟ ਦੇ ਪੰਜਾਹ ਨੰਬਰ, ਯਾਨੀ ਕੁੱਲ ਢਾਈ ਸੌ ਨੰਬਰਾਂ 'ਚੋਂ ਬਣੂਗੀ।
ਤੇ ਬਿਲਕੁਲ ਅਖੀਰ 'ਚ ਹੋਊਗਾ ਡਿਟੇਲਡ ਮੈਡੀਕਲ ਐਗਜ਼ਾਮੀਨੇਸ਼ਨ, D M E। ਜੇ ਕੋਈ ਪੁਆਇੰਟ ਬਣਦਾ ਹੈ ਤਾਂ ਰਿਵਿਊ ਮੈਡੀਕਲ R M E ਦਾ ਮੌਕਾ ਵੀ ਮਿਲ ਸਕਦਾ ਹੈ।
ਪੂਰੀ ਲੰਬੀ ਪ੍ਰਕਿਰਿਆ ਹੈ। ਹੁਣ ਅਪਲਾਈ ਕਰਨ ਬਾਰੇ ਦੱਸੋ, ਕਿਵੇਂ ਤੇ ਕਦੋਂ ਤੱਕ?
ਅਰਜ਼ੀਆਂ ਸਿਰਫ ਤੇ ਸਿਰਫ ਆਨਲਾਈਨ ਹੀ ਭਰੀਆਂ ਜਾਣੀਆਂ ਨੇ। B S F ਦੀ ਜਿਹੜੀ ਭਰਤੀ ਵਾਲੀ ਵੈਬਸਾਈਟ ਹੈ, rect dot B S F dot gov dot in, ਉਸ ਤੇ ਜਾ ਕੇ।
ਤੇ ਤਰੀਕਾਂ ਕੀ ਨੇ?
ਆਨਲਾਈਨ ਅਰਜ਼ੀਆਂ ਸ਼ੁਰੂ ਹੋ ਰਹੀਆਂ ਨੇ ਚੌਵੀ ਅਗਸਤ ਦੋ ਹਜ਼ਾਰ ਪੱਚੀ ਨੂੰ ਰਾਤ ਗਿਆਰਾਂ ਵਜੇ ਤੋਂ।
ਤੇ ਆਖਰੀ ਤਾਰੀਖ ਹੈਗੀ ਹੈ ਤੇਈ ਸਤੰਬਰ ਦੋ ਹਜ਼ਾਰ ਪੱਚੀ, ਰਾਤ ਗਿਆਰਾਂ ਵੱਜ ਕੇ ਉਣਾਹਠ ਮਿੰਟ ਤੱਕ।
ਮਤਲਬ ਪੂਰਾ ਇੱਕ ਮਹੀਨਾ ਮਿਲੂਗਾ ਅਪਲਾਈ ਕਰਨ ਲਈ।
ਫੀਸ ਕਿੰਨੀ ਹੈ?
ਜਨਰਲ, O B C ਤੇ E W S category ਦੇ ਪੁਰਸ਼ ਉਮੀਦਵਾਰਾਂ ਲਈ ਸੌ ਰੁਪਏ ਫੀਸ ਹੈ, ਪਰ ਜੇ ਉਮੀਦਵਾਰ ਔਰਤ ਹੈ ਜਾਂ S C S T category ਤੋਂ ਹੈ ਜਾਂ ਪਹਿਲਾਂ ਤੋਂ B S F 'ਚ ਕੰਮ ਕਰ ਰਿਹਾ ਹੈ ਜਾਂ ਸਾਬਕਾ ਫੌਜੀ ਹੈ, ਤਾਂ ਉਹਨਾਂ ਲਈ ਕੋਈ ਫੀਸ ਨਹੀਂ।
ਅੱਛਾ, ਫੀਸ ਮਾਫੀ ਵੀ ਹੈਗੀ ਹੈ ਕਈਆਂ ਲਈ।
ਹਾਂਜੀ, ਬਸ ਜਦੋਂ ਆਨਲਾਈਨ ਪੇਮੈਂਟ ਕਰੋਗੇ ਤਾਂ ਥੋੜਾ ਬਹੁਤ ਸਰਵਿਸ ਚਾਰਜ ਲੱਗ ਸਕਦਾ ਹੈ, ਉਹ ਵੱਖਰਾ।
ਠੀਕ ਹੈ। ਕੋਈ ਹੋਰ ਜ਼ਰੂਰੀ ਗੱਲਾਂ ਜਾਂ ਨੁਕਤੇ ਜਿਨ੍ਹਾਂ ਦਾ ਖਿਆਲ ਰੱਖਣਾ ਚਾਹੀਦਾ?
ਹਾਂ, ਦੋ ਤਿੰਨ ਗੱਲਾਂ ਬਹੁਤ ਜ਼ਰੂਰੀ ਨੇ। ਪਹਿਲੀ, ਜਿਹੜੇ ਵੀ ਰਿਜ਼ਰਵੇਸ਼ਨ ਦਾ ਫਾਇਦਾ ਲੈਣਾ ਚਾਹੁੰਦੇ ਨੇ, ਜਿਵੇਂ S C, S T, O B C, E W S ਦਾ, ਉਹਨਾਂ ਦੇ ਸਰਟੀਫਿਕੇਟ ਬਿਲਕੁਲ ਸਹੀ ਫਾਰਮੈਟ 'ਚ ਤੇ ਆਖਰੀ ਤਰੀਕ ਤੋਂ ਪਹਿਲਾਂ ਦੇ ਬਣੇ ਹੋਣੇ ਚਾਹੀਦੇ ਨੇ। E W S ਵਾਲੇ ਖਾਸ ਕਰਕੇ ਆਪਣੀ ਆਮਦਨ ਅੱਠ ਲੱਖ ਤੋਂ ਘੱਟ ਤੇ ਪ੍ਰਾਪਰਟੀ ਦੇ ਨਿਯਮ ਚੈੱਕ ਕਰ ਲੈਣ।
ਹਾਂ, ਇਹ ਸਰਟੀਫਿਕੇਟ ਅਕਸਰ ਮਸਲਾ ਬਣ ਜਾਂਦੇ ਨੇ।
ਬਿਲਕੁਲ। ਦੂਜੀ ਗੱਲ, ਅਰਜ਼ੀ ਭਰਦੇ ਵੇਲੇ ਕੋਈ ਵੀ ਜਾਣਕਾਰੀ ਗਲਤ ਨਾ ਦਿਓ। ਜੇ ਬਾਅਦ 'ਚ ਪਤਾ ਲੱਗ ਗਿਆ ਤਾਂ ਉਮੀਦਵਾਰੀ ਕਿਸੇ ਵੀ ਸਟੇਜ ਤੇ ਰੱਦ ਹੋ ਸਕਦੀ ਹੈ। ਇੱਥੋਂ ਤੱਕ ਕਿ ਜੇ ਪੇਪਰ 'ਚ ਕੋਈ ਗਲਤ ਤਰੀਕਾ ਵਰਤਿਆ ਤਾਂ ਵੀ ਕਾਰਵਾਈ ਹੋ ਸਕਦੀ ਹੈ ਤੇ ਅੱਗੇ ਤੋਂ B S F ਦੀਆਂ ਭਰਤੀਆਂ ਲਈ ਬੈਨ ਵੀ ਲੱਗ ਸਕਦਾ ਹੈ।
ਮਤਲਬ ਪੂਰੀ ਇਮਾਨਦਾਰੀ ਵਰਤਣੀ ਚਾਹੀਦੀ ਹੈ।
ਹਾਂਜੀ। ਤੇ ਤੀਜੀ ਗੱਲ, B S F ਦੀ ਵੈਬਸਾਈਟ ਨੂੰ ਰੈਗੂਲਰ ਚੈੱਕ ਕਰਦੇ ਰਹੋ, ਕਿਉਂਕਿ ਭਰਤੀ ਨਾਲ ਸੰਬੰਧਿਤ ਕੋਈ ਵੀ ਨਵੀਂ ਜਾਣਕਾਰੀ, ਤਰੀਕਾਂ 'ਚ ਬਦਲਾਅ ਵਗੈਰਾ, ਉਹ ਸਭ ਉੱਥੇ ਹੀ ਆਊਗਾ।
ਬਹੁਤ ਵਧੀਆ। ਤਾਂ ਜੇ ਸਾਰੀ ਗੱਲ ਨੂੰ ਸਮੇਟੀਏ, B S F 'ਚ ਹੈਡ ਕਾਂਸਟੇਬਲ, ਰੇਡੀਓ ਆਪਰੇਟਰ ਤੇ ਰੇਡੀਓ ਮਕੈਨਿਕ ਦੀਆਂ ਪੋਸਟਾਂ ਨੇ। ਯੋਗਤਾ ਮੁੱਖ ਤੌਰ ਤੇ ਬਾਰ੍ਹਵੀਂ P C M ਜਾਂ ਦਸਵੀਂ ਨਾਲ I T I। ਉਮਰ ਅਠਾਰਾਂ ਤੋਂ ਪੱਚੀ ਸਾਲ, ਛੋਟਾਂ ਸਮੇਤ। ਚੋਣ ਪ੍ਰਕਿਰਿਆ ਤਿੰਨ ਪੜਾਵੀ ਹੈ: ਫਿਜ਼ੀਕਲ, ਫਿਰ ਕੰਪਿਊਟਰ ਤੇ ਲਿਖਤੀ ਪੇਪਰ ਤੇ ਫਿਰ ਡਾਕੂਮੈਂਟਸ, ਡਿਕਟੇਸ਼ਨ ਸਿਰਫ ਆਰਓ ਲਈ ਤੇ ਮੈਡੀਕਲ। ਆਨਲਾਈਨ ਅਪਲਾਈ ਕਰਨਾ ਹੈ ਤੇਈ ਸਤੰਬਰ ਦੋ ਹਜ਼ਾਰ ਪੱਚੀ ਤੱਕ।
ਬਿਲਕੁਲ ਸਹੀ ਸੰਖੇਪ।